ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਹੁਣ ਅਸੀਂ ਲੱਗੇ ਆਂ ਸਬਜ਼ੀ ਚੀਰਨ ਤੇ ਹੁਣੀ ਹੁਣੀ ਲੈ ਕੇ ਆਏ ਆਪਾਂ ਰਾਮ ਤੋਰੀਆਂ ਤੋੜ ਕੇ। ਤੇ ਅੱਜ ਤਾਂ ਬਹੁਤ ਜ਼ਿਆਦਾ ਰਾਮ ਤੋਰੀ ਉਤਰੀ ਆ, ਦਰਖਤ ਪਰ ਤਾਂ ਨਾ ਪਤਾ ਨਹੀਂ ਲੱਗਦਾ ਹੈਗਾ। ਤੇ ਇੱਕ ਬਾਲਟੀ ਤਾਂ ਐਨ ਪੂਰੀ ਪੱਕ ਗਈ ਤੇ ਉਹ ਮੱਝਾਂ ਨੂੰ ਪਾਤੀ ਆ, ਜਿਹੜੀ ਵਿੱਚੋਂ ਨਰਮ ਨਰਮ ਤੇ ਉਹ ਸਬਜ਼ੀ ਵਾਸਤੇ ਲਿਆਂਦੀ ਐ। ਦੇਖੋ ਜੀ, ਮੌਸਮ ਹੈਗਾ ਏ ਬਹੁਤ ਵਧੀਆ ਏ। ਤੇ ਪਹਿਲਾਂ ਤਾਂ ਇੱਕ ਝੱਟ ਮੀਂਹ ਨੇ ਇੰਨੀ ਜ਼ਿਆਦਾ ਲਾਈ ਹੈ ਨਾ, ਬਹੁਤ ਜ਼ਿਆਦਾ ਮੀਂਹ ਪਿਆ ਏ। 1-1.5 ਘੰਟਾ ਪੂਰਾ ਰਫ਼ਤਾਰ ਨਾਲ ਮੀਂਹ ਪਿਆ ਏ। ਚਲੋ ਹੁਣ ਥੋੜ੍ਹਾ ਜਿਹਾ ਹਟਿਆ ਏ, ਮੈਂ ਕਿਹਾ ਚਲੋ ਵੀ ਮੌਸਮ ਵਧੀਆ ਏ, ਵੀ ਵਿਹੜੇ ਵਿੱਚ ਬਹਿ ਕੇ ਸਬਜ਼ੀ ਚੀਰਦੇ ਆਂ। ਰੇਖਾ, ਐਂ ਕਰ ਫਿਰ ਫਟਾਫਟ ਛਿੱਲਦੇ ਹੈਂ, ਫਿਰ ਬਾਹਰਲੇ ਚੁੱਲ੍ਹੇ ਤੇ ਹੀ ਸਬਜ਼ੀ ਬਣ ਜੂਗੀ। ਦੇਖੋ ਜੀ, ਅੰਦਰ ਤਾਂ ਨਾ ਗਰਮੀ ਬਹੁਤ ਲੱਗਦੀ ਹੈ ਰਸੋਈ 'ਚ, ਨਾਲੇ ਨਾ ਦੋ ਪੱਖੇ ਵੀ ਚੱਲਦੇ ਆ, ਕੂਲਰ ਵੀ ਚੱਲਦਾ ਏ, ਫੇਰ ਵੀ ਨਾ ਬਹੁਤ ਜ਼ਿਆਦਾ ਗਰਮੈਸ਼ ਅੰਦਰ ਤਾਂ। ਮੇਰੀ ਸਲਾਹ ਇੱਕ ਹੋਰ ਬਣਦੀ ਆ, ਹੈਂ, ਵੀ ਇੱਕ ਟੈਂਪਰੇਰੀ ਜਿਹੀ ਰਸੋਈ ਨਾ ਉਰੇ ਨਾ ਪਾ ਲਈਏ।
ਬਣਾ ਲਈ।
ਵਧੀਆ, ਨਾਲੇ ਨੇੜੇ ਤਾਂ ਹੋ ਜੂਗੀ।
ਹਾਂ।
ਕਰਦੇ ਆ ਸਲਾਹ। ਰਸੋਈਆਂ ਹੀ ਬਹੁਤ ਹੋ ਗਈਆਂ, ਆਹ ਤੀ ਰਸੋਈ ਹੈ। ਉਰੇ ਨੇੜੇ ਆ, ਉਹ ਥੋੜ੍ਹੀ ਜਿਹੀ ਰਸੋਈ ਦੂਰ ਪੈ ਜਾਂਦੀ ਹੈ। ਨਵੇਂ ਡਿਜ਼ਾਈਨ ਦੀ ਬਣਾਉਨੇ ਆ। ਤੋਰੀਆਂ ਹੁਣ ਸੋਹਣੀਆਂ ਉਤਰੀ ਆਈਆਂ। ਜੇ ਆਹੀ ਦੋ ਦਿਨ ਆ ਤੋਰੀ ਤੋੜਦੇ ਨਾ, ਸਾਰੀਆਂ ਤੋਰੀਆਂ ਪੱਕ ਜਾਣ ਤੀਆਂ। ਕਿਉਂਕਿ ਮੈਨੂੰ ਤਾਂ ਲਾਹਾ ਹੋ ਗਿਆ ਤਾ ਵੀ ਵਿਹੜੇ 'ਚ ਬਹਿ ਕੇ ਸਬਜ਼ੀ ਚੀਰਦੇ ਆ, ਫੇਰ ਲੱਗ ਗਈ ਭੂਰ ਜਿਹੀ ਪੈਣ।
जामुन का है, जामुन।
ਇਹ ਜਾਮਣ ਪਰ ਹਵਾ ਲੱਗਦੀ ਹੈ ਨਾ, ਪਰ ਭਰਿੰਡਾਂ ਬਹੁਤ ਨੇ। ਛੋਟੂ ਕਹਿੰਦਾ ਜੇ ਲੜ ਗਈ ਨਾ, ਕਹਿੰਦਾ ਬੱਸ ਕਰਾ ਦੂਗੀ, ਕਹਿੰਦਾ ਇੰਨੀਆਂ ਜ਼ਿਆਦਾ ਭਰਿੰਡਾਂ ਨੇ। ਉਹ ਜਿਹੜੇ ਪੀਲੇ ਪੀਲੇ ਜਿਹੇ ਫੁੱਲ ਹੈ ਨੀ, ਫੁੱਲਾਂ ਪਰੇ ਬੈਠੀ ਜਾਂਦੀਆਂ। ਮੈਂ ਕਿਹਾ ਚੱਲ ਪਹਿਲਾਂ ਪਿਆਜ਼ ਇਹ ਕੱਟ ਦੇਵਾਂ, ਫਿਰ ਨਾਲ ਦੀ ਨਾਲ ਤੋਰੀਆਂ ਛਿੱਲ ਕੇ ਜਦੇ ਤੜਕਾ ਲੱਗ ਜੂਗਾ। ਮੌਸਮ ਦਾ ਕੁਛ ਨਹੀਂ ਪਤਾ ਲੱਗਦਾ ਹੈਗਾ। ਇੱਕ ਨਾ ਰਿਸ਼ਤੇਦਾਰ ਕੁਵੇਲਾ ਕਰ ਦਿੰਦੇ ਆ, ਰਿਸ਼ਤੇਦਾਰ ਗੱਲਾਂ ਬਾਤਾਂ ਕਰਦੇ ਕਰਦੇ ਹੁਣ ਗਏ ਆ। ਚੱਲ ਉਹ ਤੇ ਮਗਰੋਂ ਫੇਰ ਕੰਮ ਨੂੰ ਲੱਗ ਹੁੰਦਾ ਏ।
तो कौन आ जाता है?
ਤੇ ਤੂੰ ਐਂ ਕਹਿ। ਹਾਂ।
जो बच्चा आया था, वो कितना शरारती है।
हाँ। वो ਬਾਹਰਲਾ ਬੱਚਾ ਥਾ, ਇਟਲੀ ਰਹਿੰਦੇ ਉਹ, इटली से आया था।
इसलिए तो इतना चिट्टा।
ਚਿੱਟਾ ਇੰਨਾ ਥਾ ਨਾ, ਬਹੁਤ ਜ਼ਿਆਦਾ ਚਿੱਟਾ ਥਾ, ਦੁੱਧ ਵਰਗਾ ਹੀ ਪਿਆ ਤਾ, ਪਰ ਸ਼ਰਾਰਤੀ ਬਹੁਤ ਆ। ਕਹਿੰਦਾ ਜੀ ਮੈਨੂੰ ਛੱਡ ਦਿਓ, ਮੈਂ ਤਾਂ ਡੌਗੀਆਂ ਨਾਲ ਖੇਲਣਾ ਹੈ। ਜਿਹੜੇ ਬਾਹਰਲੇ ਡੌਗੀ ਹੁੰਦੇ ਆ ਨਾ, ਉਹ ਤਾਂ ਸਾਊ ਹੁੰਦੇ ਆ, ਇਹ ਇੱਥੇ ਵਾਲੇ ਡੌਗੀ ਤਾਂ ਫੜ ਲੈਣਗੇ ਉਹਨੂੰ।
हाँ, जा रहा था बार बार।
ਲੈ ਹੋਰ, ਆਪਣੇ ਕੁੱਤੇ ਤਾਂ ਭਾਈ ਨਾਲੇ ਖਰਾਬ ਬਹੁਤ ਨੇ। ਉਹ ਤਾਂ ਬੰਦੇ ਨੂੰ ਦੇਖ ਕੇ ਹੀ ਭੌਂਕਣ ਲੱਗ ਗਏ ਉਹਨੂੰ, ਬੱਚੇ ਨੂੰ, ਵੀ ਇਹ ਕਿਹੜਾ ਬੰਦੇ ਆ ਗਏ ਇੱਧਰ। ਇਹ ਲੱਗ ਗਈਆਂ ਕਿਣੀਆਂ ਜਿਹੀਆਂ ਗਿਰਨ। ਆਹ ਚਾਕੂ ਖੋ ਗਿਆ ਪਰਸੋਂ ਬਈ, ਬਹੁਤ ਔਖਾ ਹੋ ਗਿਆ ਚਾਕੂ ਬਿਨਾਂ।
कौन सा? हरा वाला?
ਆਹ ਚਿੱਟਾ ਜਿਹਾ ਫਰਿੱਜ ਦੇ ਹੇਠਾਂ ਗਿਰ ਗਿਆ ਤਾ, ਕਹਿੰਦੇ ਵੀ ਪਤਾ ਨਹੀਂ ਕੂੜੇ ਦੇ ਵਿੱਚ ਸਿੱਟਤਾ। ਚੱਲ ਮਿਲ ਗਿਆ, ਇੰਨਾ ਸ਼ੁਕਰ ਫਰਿੱਜ ਦੇ ਕੋਲ ਤੇ, ਪਰ ਔਖਾ ਬਹੁਤ ਇਹਦੇ ਬਿਨਾਂ।
ਮੈਂ ਕਹਿੰਦੀ 20 ਦਿਨ ਹੋ ਗਏ ਆਪਾਂ ਨੂੰ ਤੋਰੀਆਂ ਦੀ ਸਬਜ਼ੀ ਬਣਾਈ ਨੂੰ। 20 ਹੋ ਗਏ, ਹਾਂ ਹੋ ਗਏ, 20-25 ਦਿਨ ਤਾਂ ਹੋ ਗਏ।
20 दिन।
ਬਸ ਦਾਲਾਂ ਹੀ ਚੱਲਦੀਆਂ, ਗੋਭੀ ਚੱਲਦੀ, ਦਾਲਾਂ ਚੱਲਦੀਆਂ। ਕੱਲ੍ਹ ਨੂੰ ਮੌਸਮ ਹੀ ਨਹੀਂ ਕੁਛ ਦਿੰਦਾ ਹੈਗਾ, ਜੇ ਮਾੜੀ ਮੋਟੀ ਧੁੱਪ ਨਿਕਲੇ ਨਾ, ਫਿਰ ਮੱਕੀ ਸੁੱਕਣੀ ਪਾ ਕੇ ਨਾ ਮੱਕੀ ਦਾ ਆਟਾ ਪਿਹਾਈਏ।
जब
ਜਾਂ ਤੋਰੀਆਂ ਦੀ ਸਬਜ਼ੀ ਹੁੰਦੀ ਜਾਂ ਕਰ ਲੈਂਦੇ ਜਦ ਵੀ ਮੱਕੀ ਦੀ ਰੋਟੀ ਖਾਣੀ ਹੈ, ਉਹ ਭੁੱਲ ਜਾਂਦੇ ਆ।
जब जब मक्की सुखाने का कहेगा तब तक नहीं है।
ਬਸ ਕੱਲ੍ਹ ਨੂੰ ਸੰਗਰਾਂਦ ਦਾ ਦਿਹਾੜਾ ਏ। ਚੀਰ ਦੇਵਾਂ ਫਟਾਫਟ।
अब तो वीडियो भी, हम वीडियो में भी बहुत कम आएगा।
ਕਾਹਤੇ, ਕੀ ਗੱਲ ਹੋ ਗਈ ਹੁਣ?
और मेरा ताई है ना, उसका कुड़ी जो इधर रहता है लुधियाना, हम उधर ही रहेगा।
ਹਾਂ। ਹਾਂ। ਕਿੰਨੇ ਦਿਨ ਵਾਸਤੇ ਜਾਣਾ ਤੁਮਨੇ?
हफ्ता हफ्ता का बाद ये इधर से जाएगा, उसका बाद एक हफ्ता रहकर उधर से आएगा।
ਚੱਲ ਕੋਈ ਨਾ, ਜਾਇਆ। ਤਾਏ ਦੀ ਕੁੜੀ ਕਿ ਚਾਚੇ ਦੀ ਕੁੜੀ ਆ?
ताई की।
ਚੱਲ ਕੋਈ ਨਾ, ਮਿਲਣਾ ਵੀ ਚਾਹੀਦਾ ਏ।
वो बहुत फोन करते, कहते हैं आ जाओ।
ਲੁਧਿਆਣੇ ਹੀ ਆ ਕਿ ਹੋਰ ਪਾਸੇ ਆ?
लुधियाने।
ਚੱਲ ਜਾਇਆ, ਕੋਈ ਨਾ। ਲੁਧਿਆਣਾ ਕਿਹੜਾ ਬਹੁਤ ਦੂਰ ਆ, ਨੇੜੇ ਤਾਂ ਹੈਗਾ ਲੁਧਿਆਣਾ। ਮਿਲਣਾ ਚਾਹੀਦਾ, ਜਦ ਕੋਈ ਇੰਨਾ ਭੈਣ ਭਾਈ ਬੁਲਾਉਂਦਾ ਨਾ, ਜ਼ਰੂਰ ਜਾਣਾ ਚਾਹੀਦਾ। ਕੰਮ ਤਾਂ ਮੁੱਕਣੇ ਨਹੀਂ ਹੈਗੇ।
नहीं।
ਹਾਂ, ਕੋਈ ਨਾ, ਕੰਮ ਮੈਂ ਆਪੇ ਕਰ ਲੈਣਾ ਹੈ, ਤੂੰ ਆਪਣਾ ਮਿਲ ਕੇ ਆ, ਚਾਹੇ ਹਫ਼ਤਾ ਰਹਿ ਕੇ ਆ, ਚਾਹੇ 2 ਹਫ਼ਤੇ ਰਹਿ ਕੇ ਆ। ਐਂ ਨਾ ਕਹੀ ਜਾਈਂ ਵੀ ਦੀਦੀ ਮੇਰੀ ਇਕੱਲੀ ਕੰਮ ਕਰੂਗੀ। ਅੱਛਾ, ਕੰਮ ਤਾਂ ਹੋ ਹੀ ਜਾਣਾ ਹੈ। ਬੱਚੇ ਕਿੰਨੇ ਆ ਉਹਦੇ ਭੈਣ ਦੇ?
एक ਮੁੰਡਾ एक ਕੁੜੀ।
ਅੱਛਾ, ਦੋ ਬੱਚੇ ਹੈ। ਫੇਰ ਤਾਂ ਲੁਧਿਆਣੇ ਸ਼ਹਿਰ ਤੇ ਸ਼ਾਪਿੰਗ ਵੀ ਵਗੈਰਾ ਕਰੀ ਆਈ।
बहुत बहुत कुछ।
ਲੁਧਿਆਣੇ 'ਚ ਨਾ ਫੈਕਟਰੀਆਂ ਬਹੁਤ ਨੇ, ਉੱਥੇ ਕੱਪੜੇ ਦਾ ਬਹੁਤ ਜ਼ਿਆਦਾ ਫਰਕ ਹੈ।
कपड़ा का भी सेल लग जाते हैं।
ਹਾਂ, ਲੁਧਿਆਣੇ 'ਚ ਤਾਂ ਬਹੁਤ ਜ਼ਿਆਦਾ ਕੱਪੜਾ ਹੈ। ਕੱਪੜਾ ਥੋੜ੍ਹਾ ਜਿਹਾ ਨਾ ਰੇਟ ਸਿਰ ਵੀ ਬਹਿ ਜਾਂਦਾ ਏ। ਇੱਥੇ ਖੰਨੇ ਤਾਂ ਨਾ ਥੋੜ੍ਹਾ ਜਿਹਾ ਜ਼ਿਆਦਾ ਮਹਿੰਗਾਈ ਹੈ। ਤੋਰੀਆਂ ਨਰਮ ਬਹੁਤ ਨੇ ਬਈ। ਲੱਗ ਗਿਆ ਫੇਰ ਮੀਂਹ ਜਿਹਾ ਪੈਣ, ਬੱਦਲ ਦੇਖ ਕਿੰਨਾ ਜ਼ਿਆਦਾ ਬੱਦਲ ਆ ਗਿਆ ਇੱਧਰ, ਲੁਧਿਆਣੇ ਵਾਲੀ ਸਾਈਡ ਤੇ ਆਉਂਦਾ ਬੱਦਲ ਬਹੁਤ। ਜਿਹੜਾ ਧਨੀਆ ਬੀਜਿਆ ਤਾਂ ਉਹ ਤਾਂ ਮਰ ਗਿਆ ਸਾਰਾ ਹੀ। ਹੁਣ ਮੀਂਹ ਤੇ ਬਾਅਦ ਬੀਜੂਗੇ।
मी बेकार कर दिया।
ਮੀਂਹ ਨੇ ਤਾਂ ਪੱਟੀ, ਸਾਗ ਸੂਗ ਕੁਛ ਨਹੀਂ ਹੋਣੇ ਹੈਗੇ। ਦੇਖੋ ਜੀ, ਅੱਜ ਮੇਰੀ ਸਲਾਹ ਬਣ ਗਈ ਵੀ ਆਪਣੇ ਨਾ ਵਾਲ ਬਹੁਤ ਜ਼ਿਆਦਾ ਚਿੱਟੇ ਹੋ ਗਏ ਨੇ ਤੇ ਆਪਾਂ ਨਾ ਕਲਰ ਕਰ ਲਈਏ। ਤੇ ਸਭ ਤੋਂ ਪਹਿਲਾਂ ਮੈਂ ਨਾ ਆਪਣੇ ਵਾਲ ਵਾਸ਼ ਕਰ ਲਿੱਤੇ ਨੇ। ਵਾਲ ਵਾਸ਼ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਐ ਸੁਕਾ ਲਏ ਨੇ। ਸੁਕਾ ਕੇ ਨਾ ਹੁਣ ਆਪਾਂ ਵਾਲਾਂ ਵਿੱਚ ਫੇਰਾਂਗੇ ਕੰਘੀ, ਤਾਂ ਕਿ ਨਾ ਜਿਹੜੀਆਂ ਆਪਣੀਆਂ ਗੁਲਜਾਂ ਨਾ ਉਹ ਚੰਗੀ ਤਰ੍ਹਾਂ ਐਨ ਨਿਕਲ ਜਾਣ। ਤੇ ਉਸ ਤੇ ਮਗਰੋਂ ਫਿਰ ਆਪਾਂ ਲਾਉਣੀ ਸ਼ੁਰੂ ਕਰਦੇ ਹਾਂ ਮਹਿੰਦੀ। ਨਿਕਲ ਗਈਆਂ ਗੁਲਜਾਂ?
ਦੇਖੋ ਜੀ, ਜਦੋਂ ਵੀ ਆਪਾਂ ਨੇ ਕੋਈ ਮਹਿੰਦੀ ਕਲਰ ਲਾਉਣਾ ਨਾ, ਜਿਵੇਂ ਆਪਣੇ ਘਰ ਦੇ ਵਿੱਚ ਨਾ ਕੋਈ ਵੇਸਟ ਜਿਹੀ ਚੁੰਨੀ ਹੁੰਦੀ ਹੈ ਨਾ, ਇਸ ਤਰ੍ਹਾਂ ਲੈ ਲਿਆ ਕਰੋ, ਨਹੀਂ ਤਾਂ ਆਪਣੇ ਨਾ ਕੱਪੜੇ ਖਰਾਬ ਹੋਣ ਦਾ ਡਰ ਹੈ। ਦੇਖੋ ਜੀ, ਇਹ ਚੁੰਨੀ ਨਾ ਬਹੁਤ ਪੁਰਾਣੀ ਚੁੰਨੀ ਹੈ, ਹੁਣ 20-25 ਸਾਲ ਦੀ ਚੁੰਨੀ ਹੈ, ਇਸ ਤਰ੍ਹਾਂ ਹੀ ਪਈ ਸੀ ਤੇ ਅੱਜ ਮੈਂ ਅਲਮਾਰੀ ਵਿੱਚੋਂ ਕੱਢੀ ਆ। ਦੇਖੋ ਜੀ, ਕਿਵੇਂ ਇਹਦਾ ਕਲਰ ਚੇਂਜ ਹੋ ਗਿਆ, ਵਿੱਚੋਂ ਨਾ ਡੱਬ ਪੈਣੇ ਸ਼ੁਰੂ ਹੋ ਗਏ। ਦੇਖੋ, ਮੈਂ ਕਿਹਾ ਵੀ ਨਾਲੇ ਜਿਹੜੀ ਮਹਿੰਦੀ ਹੋਊਗੀ ਨਾ ਮਾੜੀ ਮੋਟੀ, ਇਹ ਚੁੰਨੀ ਲੱਗ ਜੂਗੀ ਵੀ ਆਪਣੇ ਕੱਪੜੇ ਨਹੀਂ ਖਰਾਬ ਹੋਣਗੇ। ਕੰਨ ਕੁੰਨ ਜੇ ਬਚਾ ਦੀਂ ਮੇਰੇ ਐਨ ਚੰਗੀ ਤਰ੍ਹਾਂ।
ਤੇ ਹੁਣ ਆਪਾਂ ਪਰਮਾਨੈਂਟ ਹੇਅਰ ਕਲਰ ਲਾਉਣ ਲੱਗੇ ਹਾਂ, ਹੈਗਾ ਗਾਰਨੀਅਰ ਦਾ ਕਲਰ ਨੈਚੁਰਲ। ਹੁਣ ਆਪਾਂ ਲਗਾਉਣਾ ਸ਼ੁਰੂ ਕਰਦੇ ਹਾਂ।
ਗੱਭੇ ਜਿਹੇ ਆ ਜ਼ਿਆਦਾ ਚਿੱਟੇ ਚਿੱਟੇ ਜਿਹੇ। ਹੈਗੇ ਨਾ ਵਿੱਚ ਵਿੱਚ, ਐਨ ਚੰਗੀ ਤਰ੍ਹਾਂ ਕਵਰ ਕਰ ਦੀਂ। ਹੁਣ ਤਾਂ ਮਹਿੰਦੀ ਲਾਈ ਨੂੰ ਵੀ ਬਹੁਤ ਟਾਈਮ ਹੋ ਗਿਆ। ਦੇਖੋ ਜੀ, ਮੈਂ ਨਾ ਜਦ ਆਖਰੀ ਵਾਰ ਕਲਰ ਕਰਾਇਆ ਤਾ ਨਾ ਵਾਲਾਂ ਨੂੰ ਨਾ, 15 ਜਨਵਰੀ ਨੂੰ ਕਰਾਇਆ ਤਾ ਤੇ ਕਾਫੀ ਟਾਈਮ ਲੰਘ ਗਿਆ ਏ ਤੇ ਹੁਣ ਮੈਂ ਕਰਾਉਣ ਲੱਗੀ ਆ। ਤੇ ਮੇਰੀ ਬੇਟੀ ਨੂੰ ਛੁੱਟੀ ਨਹੀਂ ਨਾ ਹੁੰਦੀ ਹੈਗੀ, ਅੱਜ ਛੁੱਟੀ ਤੀ। ਮੈਂ ਕਿਹਾ ਚਲੋ ਅੱਜ ਆਪਾਂ ਇਹਨਾਂ ਤੋਂ ਮਹਿੰਦੀ ਲਵਾ ਲੈਂਦੇ ਆ। ਇਹਨਾਂ ਦਾ ਰੋਜ਼ ਦਾ ਫਿਰ ਡਿਊਟੀ ਦਾ ਕੰਮ ਹੁੰਦਾ ਨਾ, ਛੁੱਟੀ ਮਿਲਦੀ ਨਹੀਂ ਹੈਗੀ। ਦੇਖੋ ਜੀ, ਚਿੱਟੇ ਚਿੱਟੇ ਵਾਲ ਨਾ ਬਿਲਕੁਲ ਵੀ ਵਧੀਆ ਨਹੀਂ ਲੱਗਦੇ ਹੈਗੇ। ਜਦੋਂ ਵੀ ਆਪਾਂ ਵਿਆਹ ਸ਼ਾਦੀ ਵਿੱਚ ਜਾਂਦੇ ਆ, ਕਿਤੇ ਹੋਰ ਮੈਂ ਵੀਡੀਓ ਸ਼ੂਟ ਕਰਦੀ ਆ, ਕਈ ਮੇਰੀ ਭੈਣਾਂ ਨੇ ਵੀ ਕਿਹਾ ਤਾ, ਕਹਿੰਦੀ ਦੀਦੀ ਹੋ ਤੁਹਾਡਾ ਸਾਰਾ ਹੀ ਆਲੇ ਦੁਆਲੇ ਦੇ ਨਾ ਵਾਲ ਕਾਲੇ ਨੇ ਤੇ ਗੱਭੇ ਹੀ ਚਿੱਟੇ ਨੇ, ਵੀ ਤੁਸੀਂ ਨਾ ਮਹਿੰਦੀ ਜ਼ਰੂਰ ਲਾਇਆ ਕਰੋ। ਤੇ ਮੇਰੀ ਭੈਣ ਅੱਜ ਗੁਰਪ੍ਰੀਤ ਕੌਰ ਇਟਲੀ ਤੋਂ, ਤੇ ਉਹਨਾਂ ਨੇ ਅੱਜ ਸਪੈਸ਼ਲ ਮੈਨੂੰ ਕਿਹਾ ਮੈਸੇਜ ਕਰਕੇ, ਕਹਿੰਦੀ ਦੀਦੀ ਤੁਸੀਂ ਨਾ ਵੀ ਕਲਰ ਜ਼ਰੂਰ ਕਰੋ ਵਾਲਾਂ ਨੂੰ। ਤੇ ਅੱਜ ਮੈਂ ਟਾਈਮ ਚੋਂ ਟਾਈਮ ਕੱਢ ਕੇ ਭੈਣ ਤੇਰੀ ਗੱਲ ਪੂਰੀ ਕੀਤੀ ਹੈ। ਤੇ ਮੈਨੂੰ ਵੀ ਨਾ ਕਾਫੀ ਦਿਨਾਂ ਤੋਂ ਮਹਿਸੂਸ ਜਿਹਾ ਹੁੰਦਾ ਤਾ ਵੀ ਮੈਂ ਵਾਲਾਂ ਨੂੰ ਜ਼ਰੂਰ ਕਲਰ ਕਰਾਂ, ਤੇ ਬਿਲਕੁਲ ਵੀ ਟਾਈਮ ਨਹੀਂ ਤਾਂ ਲੱਗਦਾ ਹੈਗਾ। ਹੁਣ ਆਪਣਾ ਜੀਰੀ ਦਾ ਕੰਮ ਨਿਬੜ ਗਿਆ ਹੈ ਤੇ ਹੁਣ ਆਪਾਂ ਫ੍ਰੀ ਹੋ ਗਏ ਆ। ਫ੍ਰੀ ਹੋ ਕੇ ਨਾ ਹੁਣ ਆਪਾਂ ਨੇ ਵਾਲਾਂ ਤੇ ਟਾਈਮ ਦਿੱਤਾ ਹੈ। ਦੇਖੋ ਜੀ, ਆਪਾਂ ਨੂੰ ਨਾ ਆਪਣੇ ਵਾਸਤੇ ਵੀ ਨਾ ਜ਼ਰੂਰ ਟਾਈਮ ਕੱਢਣਾ ਚਾਹੀਦਾ ਹੈ। ਆਪਾਂ ਕੰਮਾਂ ਵੱਲ ਧਿਆਨ ਦਿੰਦੇ ਆ ਤੇ ਆਪਣੀ ਨਾ ਆਪਾਂ ਕੇਅਰ ਨਹੀਂ ਕਰਦੇ ਹੈਗੇ। ਆਪਾਂ ਨੂੰ ਨਾ ਕੇਅਰ ਵੀ ਕਰਨੀ ਜ਼ਰੂਰੀ ਹੈ ਆਪਣੇ ਵਾਲਾਂ ਦੀ। ਇਹਨਾਂ ਨੂੰ ਟਾਈਮ ਸਿਰ ਆਪਾਂ ਨਾ ਵੀ ਨਹਾਉਣ ਤੋਂ ਪਹਿਲਾਂ ਤੇਲ ਦੀ ਮਾਲਿਸ਼ ਸਿਰ ਦੀ ਜ਼ਰੂਰ ਕਰਨੀ ਚਾਹੀਦੀ ਆ ਤੇ ਜੜ੍ਹਾਂ ਨੂੰ ਤੇਲ ਲਾਉਣਾ ਚਾਹੀਦਾ ਹੈ। ਫਿਰ ਵਾਲ ਝੜਦੇ ਵੀ ਬਹੁਤ ਜ਼ਿਆਦਾ ਘੱਟ ਨੇ। ਤੇ ਮੈਂ ਹਮੇਸ਼ਾ ਹੀ ਨਾ ਸਰ੍ਹੋਂ ਦਾ ਤੇਲ ਇਸਤੇਮਾਲ ਕਰਦੀ ਹਾਂ ਆਪਣੇ ਵਾਲਾਂ ਵਾਸਤੇ।
ਕਾਫੀ ਮਹਿੰਦੀ ਲੱਗਦੀ ਤੁਹਾਡੇ ਸਿਰ 'ਚ ਤਾਂ ਬਈ।
ਤੇ ਭਾਰੀ ਵਾਲ ਆ ਨਾ ਮੇਰੇ।
ਹੇਠਾਂ ਵੀ ਲਾ ਦਵਾਂ?
ਲਾ ਦੇ। ਐਨ ਚੰਗੀ ਤਰ੍ਹਾਂ ਕਵਰ ਕਰ ਦੀਂ, ਕੋਈ ਵਾਲ ਛੱਡੀਂ ਨਾ।
ਤੇ ਹੁਣ ਆਪਾਂ ਨੇ ਮਹਿੰਦੀ ਲਗਾਈ ਹੈ ਤੇ ਇਹਦਾ ਰਿਜ਼ਲਟ ਦਿਖਣ ਵੀ ਲੱਗ ਗਿਆ ਇੰਨੀ ਛੇਤੀ। ਸਾਰੇ ਚਿੱਟੇ ਵਾਲਾਂ ਤੇ ਲਗਾ ਦਿੱਤੀ।
ਮੇਰੇ ਕੰਨ ਨਾ ਬਾਹਲੇ ਲਬੇੜਦੀ, ਫਿਰ ਰੰਗ ਕਲਰ ਚੜ੍ਹ ਜਾਣਾ ਹੈ। ਇੱਥੇ ਗੱਭੇ ਜੇ ਬਾਹਲੇ ਚਿੱਟੇ ਚਿੱਟੇ ਜਿਹੇ ਨੇ ਵਾਲ, ਉਹ ਚੰਗੀ ਤਰ੍ਹਾਂ ਐਨ ਕਵਰ ਕਰਦੀ। ਜੂੜਾ ਕਰੂੰਗੀ ਕਿ ਵੀ ਇਸ ਤਰ੍ਹਾਂ ਖੁੱਲ੍ਹਾ ਛੱਡ ਦੂੰਗੀ?
ਖੁੱਲ੍ਹੇ।
ਚਲੋ, ਆਹ ਚੁੰਨੀ ਤਾਂ ਖਰਾਬ ਜਿਹੀ ਚੁੰਨੀ ਹੈ, ਜੇ ਕਲਰ ਚੜ੍ਹ ਗਿਆ ਤਾਂ ਵੀ ਕੁਝ ਨਹੀਂ ਹੁੰਦਾ।
ਇਹ ਸਟ੍ਰਿਕਸ ਦਾ ਸ਼ੈਂਪੂ ਹੈ ਤੇ ਹੁਣ ਜਦੋਂ ਮਹਿੰਦੀ ਸੁੱਕ ਗਈ, 30 ਕੁ ਮਿੰਟ ਬਾਅਦ ਆਪਾਂ ਸਿਰ ਨੂੰ ਇਸ ਦੇ ਨਾਲ ਧੋਵਾਂਗੇ। ਤੇ ਸ਼ੈਂਪੂ ਤੋਂ ਬਾਅਦ ਇਹ ਹੈਗਾ ਪੋਸਟ ਕੇਅਰ ਕੰਡੀਸ਼ਨਰ, ਇਸ ਨੂੰ ਆਪਾਂ ਆਪਣੇ ਵਾਲਾਂ ਤੇ ਲਗਾਵਾਂਗੇ ਤੇ ਇਹਦੇ ਨਾਲ ਵਾਲ ਬਹੁਤ ਜ਼ਿਆਦਾ ਵਧੀਆ ਹੋ ਜਾਂਦੇ ਨੇ। ਇਹਦੇ ਨਾਲ ਜਿਹੜੇ ਆਪਣੇ ਵਾਲ ਨੇ ਸਿਲਕੀ, ਸਮੂਥ ਤੇ ਸ਼ਾਈਨੀ ਹੋਣਗੇ।
ਲੱਗ ਗਈ ਸਾਰੀ?
ਹੁਣ ਆਪਣਾ ਹੇਅਰ ਕਲਰ ਪ੍ਰੋਸੀਜਰ ਕੰਪਲੀਟ ਹੋ ਚੁੱਕਿਆ ਤੇ ਹੁਣ ਆਪਾਂ ਵਾਲਾਂ ਨੂੰ ਡਰਾਇਰ ਨਾਲ ਸੁਕਾਵਾਂਗੇ।
ਥੋੜ੍ਹੇ ਜਿਹੇ ਨਾ ਵਾਲ ਕੈੜੇ ਕੈੜੇ ਜਿਹੇ ਹੋਣ ਲੱਗ ਗਏ। ਇਹਦੇ ਨਾਲ ਸੁੱਕੀ ਹੈ ਮਹਿੰਦੀ, ਪੱਖੇ ਨਾਲ ਕੋਈ ਫਰਕ ਨਹੀਂ ਪਿਆ ਹੈਗਾ। ਆਪਾਂ ਨੇ ਨਾ ਵਾਲਾਂ ਨੂੰ ਕਲਰ ਲਗਾ ਦਿੱਤਾ ਹੈ ਤੇ ਆਪਾਂ ਨੇ ਨਾ ਵਾਲ ਸੁਕਾ ਵੀ ਲਿੱਤੇ ਨੇ ਤੇ ਕਲਰ ਨੇ ਨਾ ਰੰਗ ਦਿਖਾਉਣਾ ਵੀ ਸ਼ੁਰੂ ਕਰ ਦਿੱਤਾ ਹੈ। ਦੇਖੋ, ਮੈਂ ਮਾੜਾ ਜਿਹਾ ਹੱਥ ਲਾਇਆ ਤਾਂ ਵਾਲ। ਤੇ ਅਸੀਂ ਨਾ ਫਿਰ ਲਿਆਂਦੀਆਂ ਨੇ ਗਰਮਾ ਗਰਮ ਜਲੇਬੀਆਂ। ਦੇਖੋ ਜੀ, ਅਸੀਂ ਕਮਰੇ ਦੇ ਵਿੱਚ ਨਾ ਥਾਲ ਰੱਖ ਲਿਆ ਹੈ, ਸਾਰੀ ਫੈਮਿਲੀ ਬੈਠੀ ਆ ਕੋਲ। ਦੇਖੋ ਜੀ, ਗਰਮ ਗਰਮ ਜਲੇਬੀਆਂ ਤੁਸੀਂ ਵੀ ਖਾਣੀਆਂ ਤਾਂ ਆ ਸਕਦੇ ਹੋ। ਦੇਖੋ ਜੀ, ਬਹੁਤ ਵਧੀਆ ਲੱਗਦੀ ਨੇ ਗਰਮ ਗਰਮ ਜਲੇਬੀ ਤੇ ਚਾਹ ਦੇ ਨਾਲ ਖਾਵਾਂਗੇ ਜਲੇਬੀ। ਦੇਖੋ ਜੀ, ਗਰਮ ਗਰਮ ਜਲੇਬੀ ਨਾ ਇੰਨੀ ਜ਼ਿਆਦਾ ਟੇਸਟੀ ਲੱਗਦੀ ਹੈ ਨਾ, ਹੋਰ ਮਠਿਆਈਆਂ ਨਾਲੋਂ ਨਾ ਮੈਨੂੰ ਨਾ ਸਭ ਤੋਂ ਵਧੀਆ ਜਲੇਬੀ ਲੱਗਦੀ ਹੈ।